ਬਲੌਗ ਦੇਖਣ ਵਾਲੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਪਾਲ ਕੋਲ ਪਹੁੰਚਣ ਵਾਲੇ ਆ, ਦੇਖਦੇ ਆ ਕਿੱਥੇ ਕਾ ਮਿਲਦਾ ਆਪਾਂ ਨੂੰ। ਲਓ ਜੀ, ਮੇਲੇ ਦੇਖ ਲਓ, ਟਾਈਮਿੰਗ ਦੇਖ ਲਓ ਟਾਈਮਿੰਗ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਟਾਈਮਿੰਗ ਦੇਖ ਲਓ।
ਹਾਂ, ਅੱਜ ਪੂਰੀ ਮਿਲੀ ਹੈ ਕਿ ਨਹੀਂ?
ਹਾਂ।
ਉੱਥੋਂ ਦੇਖ ਲਿਆ ਸੀ ਮੈਂ ਕਿਹਾ ਵੱਜ ਜਗਦੀ ਆ ਲਾਈਟ।
ਮੈਂ ਵੀ ਦੇਖ ਲਈ ਦੀ ਮਾਂ ਲਾਈਟ ਉਹ ਚੱਲ ਰਹੀ ਹੈ।
ਹਾਂ ਹਾਂ, ਹੋਰ ਠੀਕ ਆ?
ਹਾਂ, ਵਧੀਆ ਜੀ, ਐਨ ਓਕੇ ਕੰਮ।
ਕੀ ਫਰਕ ਹੈ?
ਮੈਂ ਤਾਂ ਗੁਰਦੁਆਰੇ ਖੜਾ ਦੇਖਦਾ ਸੀ ਵੀ ਜਦ ਲਾਈਟ ਚੱਲੀ।
ਦੇਖੀ ਜਾਵੇਂ, ਉਹ ਤਾਂ ਸਾਨੂੰ ਤਾਂ ਕੋਈ ਠੇਕਾ ਨਹੀਂ ਦੀ ਚੀਜ਼ ਦਾ। ਅਸੀਂ ਆਏ ਨੂੰ ਨਿਕਲ ਬਾਹਰ, ਸਭ ਜਾਣਦੇ ਆ, ਤੂੰ ਮੱਥਾ ਨਹੀਂ ਟੇਕਣ ਗਿਆ ਬਸ।
ਜਦੇ ਭੱਜ ਜਦੇ ਭੱਜ। ਵੀਰੇ ਅੱਜ ਅੱਜ ਤਾਂ ਰੋਡ ਬਾਈਕ ਦੀ ਵੀਰੇ, ਅੱਜ ਨਹੀਂ ਭੱਜਣ ਦਿੰਦਾ ਤੁਹਾਨੂੰ।
ਵੀਰ ਕਿੱਥੇ ਤੂੰ ਰੋਡ ਰੋਡ ਬਾਈਕ ਤਾਂ ਤੇਰੇ ਰੋਡ ਦੇ ਪਿੱਛੇ।
ਹਾਂ।
ਹਾਂ, ਇਹ ਭੁਲੇਖਾ ਜਿਹਾ ਮਨ ਚੋਂ ਕੱਢ। ਬੁੜਕ ਤਾਂ ਚਾਹੀਦੀ ਆ।
ਅਮਨਦੀਪ ਕਹਿੰਦਾ ਹੁੰਦਾ ਸੀ, ਕਹਿੰਦਾ ਕਹਿੰਦਾ ਪਹਿਲਾਂ ਬੰਦੇ ਨੂੰ ਡਰਾਓ, ਕਹਿੰਦਾ ਜੇ ਨਹੀਂ ਡਰਦਾ ਫਿਰ ਆਪ ਡਰ ਜਾਓ।
ਹਾਂ ਹਾਂ, ਹੁਣ ਉਹਨਾਂ ਦਾ ਕੀ ਹੈ, ਉਹਨਾਂ ਦੇ ਸਾਹਮਣੇ ਬੁੜਕ ਮਾਰ।
ਇਹ ਅੱਜ ਟਿਕ ਟਿਕ ਜੇ ਬਹੁਤ ਕਰਾਉਣਾ। ਲਓ ਜੀ, ਬੰਦੇ ਤਿਆਰ ਖੜੇ ਨੇ, ਅਸੀਂ ਪਰ ਲੇਟ ਕੋਚ ਸਾਹਿਬ ਦੀ ਬਦੌਲਤ ਅੱਜ।
ਠੀਕ ਠਾਕ। ਹੋਰ ਜੀ?
ਮਹਾਰਾਜ
ਕੀ ਵੀਰੇ, ਠੀਕ ਹੋ ਜੀ?
ਹਾਂ ਹਾਂ,
ਜੀ ਵੀਰੇ।
ਜੀ ਠੀਕ ਹੈ, ਤਾਂ ਹੀ ਨਾਲ ਫਿਰਦੇ ਕਹਿੰਦੇ।
ਤੁਸੀਂ ਸੁਣਾਓ?
ਬਸ ਠੀਕ ਹੈ, ਵਧੀਆ ਜੀ।
ਕੀ ਹਾਲ ਹੈ?
ਕੋਚ ਸਾਹਿਬ ਤੋਂ ਅੱਜ ਬਚ ਕੇ ਰਹੋ।
ਸਾਰੇ ਪਿੱਛੇ ਲੱਗ ਗਏ।
ਹਾਂ,
ਨਹੀਂ, ਕੋਚ ਸਾਹਿਬ ਤੋਂ ਹਮੇਸ਼ਾ ਹੀ ਬਚ ਕੇ ਰਹੋ।
ਨਾ ਨਾ ਵੀਰੇ, ਮੇਰੀ ਪਿੱਛੇ ਲਾਓ ਇਹਨਾਂ ਨੂੰ।
ਨਹੀਂ, ਅੱਜ ਸਪੈਸ਼ਲ ਅੱਜ ਇਹਨਾਂ ਕੋਲ ਕਈ
ਅੱਜ ਕਿਹੜਾ ਨੰਬਰ ਦੇਣਾ ਕਿਸੇ ਨੂੰ ਉਹਨਾਂ ਨੇ ਮੂਹਰੇ ਆਉਣ ਦਾ ਨਾ ਆਪਾਂ ਨੂੰ ਲੋੜ ਆ।
ਕਈ ਕਾਰਨ ਨੇ ਅੱਜ ਇਹਨਾਂ ਤੋਂ ਬਚਣ ਦੇ। ਨਾਲੇ ਕਾਰਨ ਵੀ ਅੱਜ ਕਈ ਬਣੇ ਹੋਏ ਨੇ।
ਮੈਨੂੰ ਕੱਲ ਪਤਾ ਲੱਗਿਆ ਤੁਹਾਡਾ ਕੈਰੀਅਰ ਕਾਹਦੇ ਵਾਸਤੇ ਜੀ।
ਹੋਰ
ਨਾ ਵੀ ਨਹੀਂ, ਉਹ ਤਾਂ ਉਹ ਤਾਂ ਵੀਰੇ ਪ੍ਰੈਕਟਿਸ ਕਰਦੇ, ਸ਼ਿਮਲੇ ਜਾਣੇ ਪ੍ਰੈਕਟਿਸ ਕਰ ਰਹੇ ਨੇ ਭਾਰ ਚੱਕ ਕੇ।
ਮੈਂ ਪਹਿਲਾਂ ਮੈਸੇਜ ਕਰਨ ਲੱਗੇ ਸੀ, ਮੈਂ ਕਿਹਾ ਨਹੀਂ ਦੂਰੋਂ ਕਹਿ ਦਾਂਗੇ। ਅੱਛਾ।
ਨਾ ਮੈਂ
ਉਧਰ ਪਾਲ ਪਾਲ ਕਹਿੰਦਾ ਤੂੰ ਤਾਂ ਝੂਟੇ ਦੇ ਦੇ, ਕਹਿੰਦਾ ਇਹ ਮੇਰੇ ਵਾਲੀ ਬਿਠਾ ਲੈਂਦਾ, ਕਹਿੰਦਾ ਇਹ ਪੱਤੀ ਜਮੀਆਂ ਕਰ।
ਇਹਦਾ ਮਤਲਬ ਤੁਸੀਂ ਛੜੇ ਹੋ ਹੈਂ?
ਕਿਵੇਂ?
ਨਾ, ਸਾਡੇ ਕੈਰੀਅਰ ਨਹੀਂ ਗਏ।
ਛੜੇ ਹੋ? ਲਵਾਓ ਫਿਰ, ਚੈੱਕ ਕਰੋ।
ਕਾਹਨੂੰ ਥੱਲੇ ਵੀ ਮਸਾ ਚੱਲਦਾ।
ਅੱਛਾ, ਫਿਰ ਬਾਅਦ ਵਿੱਚ ਖਿੱਚੀ ਨਹੀਂ ਜਾਂਦਾ ਭਾਈ। ਪਰਮਿੰਦਰ ਸ਼ੇਰ ਹੈ ਵੀਰੇ ਤੂੰ। ਝੰਡੀ।
ਸਾਰੇ ਹੀਰੋ ਤੋੜਦੇ ਵੀਰੇ, ਸਾਰੇ ਰੋਲ ਤੋੜਦੇ ਕੋਲ ਦੀ।
ਸਾਰੇ ਤੌਰ ਤੇ ਵੀਰੇ ਸਾਰੇ।
ਬਹੁਤ ਪੱਤੀ ਬੱਤੀ ਯਾਰ, ਕੀ ਫਾਇਦਾ ਗੱਲਾਂ ਦਾ।
ਅੱਜ ਵਾਲੇ ਰੂਲ ਕਾਕੇ ਨੇ ਯਾਰ, ਕੱਲ੍ਹ ਲਾਲੇ ਨੇ ਤੋੜੇ ਨੇ।
ਨਹੀਂ, ਪਹਿਲਾਂ ਵੀ ਉਨੱਤੀ ਤੇ ਆ ਰਹੇ ਆਪਾਂ, ਦੇਖ ਲਓ।
ਨਾ, ਅਠਾਈ ਸਤਾਈ ਅਠਾਈ ਤੇ ਸੀ ਪਤਾ ਚੱਲਦਾ, ਮੈਂ ਦੇਖਦਾ ਰਿਹਾ। ਕਾਕੇ ਨੇ ਪਹਿਲਾਂ ਤੋੜਿਆ, ਤੁਸੀਂ ਫਿਰ ਫੋਲੋ ਕਰਿਆ ਇੰਸਟਰਕਸ਼ਨਾਂ ਨੂੰ।
ਮੈਂ ਕਹਿੰਦਾ ਕੱਲ ਰੋਡ ਤੇ ਆ ਰਹੇ।
ਬੱਤੀ ਤੇ ਦੀ ਮਹਾਰਾਜ ਤੁਸੀਂ ਤੁਸੀਂ ਬੱਤੀ ਤੇ।
ਔਰ ਪਤਾ ਸੌ ਮੀਟਰ ਕਿਵੇਂ ਕੱਢੀ ਉਹਨੇ? ਜਿਹੜਾ ਸੈਕੰਡ ਐਥਲੀਟ ਸੀ ਜਿਹੜਾ ਉਹਦੇ ਨਾਲ ਪਿੱਛੇ ਸੀਗਾ, ਉਹ ਤੋਂ ਸਾਲਾ ਦਸ ਮੀਟਰ ਮੂਹਰੇ ਸੀ।
ਅੱਛਾ,
ਕਿੰਨੇ ਟਾਈਮ ਚ ਕੱਢੀ ਆ?
ਦਸ ਪੁਆਇੰਟ ਕੁਛ ਚ ਕੱਢਤੀ। ਸੋਲਾਂ ਸਾਲਾਂ ਦਾ ਯਾਰ, ਨਾਲੇ ਉਹ ਵੀ ਲੋਕਲ ਚ।
ਬੱਲੇ,
ਹਰ ਦੋ ਸੌ ਮੀਟਰ ਦਾ ਵੀ ਰਿਕਾਰਡ ਉਹਦਾ ਹੁਣ।
ਨਾ ਫਿਰ ਤਾਂ ਹਜੇ ਉਮਰ ਬਹੁਤ ਪਈ ਹੈ ਉਹਦੀ। ਇੱਕ ਉਹ ਲੇਡੀ ਨਹੀਂ ਹੈਗੀ, ਉਹ ਕਿੱਥੇ ਦੀ ਆ?
ਹੂੰ
ਉਹ ਅਮਰੀਕਾ ਦੀ ਕਿੱਥੇ ਦੀ ਆ?
ਉਹ ਸ਼ਾਹ ਸ਼ਾਹ ਕਹਿ ਰਹੀ,
ਸ਼ਾਕਰੀ ਸ਼ਕਾਰੀ
ਬਹੁਤ ਤੇਜ਼ ਆ ਭੈਣ।
ਉਹ ਫਲਾਈਂਗ ਜੱਟਣੀ ਆ ਉਹ।
ਉਹ ਵੀ ਛੱਡ ਦੋ ਵੀਰੇ, ਆ ਛੋਟਾ ਜਿਹਾ ਕੰਟਰੀ ਆ, ਨਹੀਂ ਕਿਹੜਾ ਆ ਉਹਦੀ। ਉਹ ਐਲਫਰਡ ਜਿਹੜੀ ਉਹ ਕੁੜੀ ਆ, ਐਲਫਰਡ ਨਹੀਂ ਕੀ ਉਹਦਾ ਨਾਂ, ਉਹਨੇ ਸ਼ਿਕਾਰੀ ਸ਼ਿਕਾਰੀ ਮੈਂ ਵੀ ਬਹੁਤ ਸ਼ਿਕਾਰੀ ਕਰਦਾ ਵੀ ਸ਼ਿਕਾਰੀ ਬਹੁਤ ਖਤਰਨਾਕ ਆ, ਠੀਕ ਆ। ਉਹਨੇ ਆ ਜਿਹੜਾ ਸੌ ਮੀਟਰ ਪੈਰਿਸ ਹੋਇਆ, ਉਹ 'ਚ ਸ਼ਿਕਾਰੀ ਇੰਨੀ ਪਿੱਛੇ ਦੀ ਆ ਸਾਈਕਲ ਸੌ ਮੀਟਰ ਦੀ।
ਆ ਹੁਣ ਜਿਹੜਾ ਹੋਇਆ ਅੱਛਾ, ਕੇ ਹਾਰ ਗਈ ਹੈ।
ਹਾਂਜੀ, ਚੰਡ ਦੀ
ਹੁਣ ਤੂੰ ਦੱਸ ਕੁਛ।
ਮੈਨੂੰ ਤਾਂ ਘੈਂਟ ਲੱਗਦੀ ਆ ਉਹ, ਮੈਨੂੰ ਤਾਂ ਹਾਰੀ ਹੋਈ ਵਧੀਆ ਲੱਗਦੀ ਆ ਉਹ।
ਪਰ ਤੇ ਭੱਜਣ ਦੀ।
hundred metre Paris, hundred metre Paris women Olympic ਕੱਢ ਕੇ ਦੇਖ, ਦਿਖਾਈ ਨਹੀਂ ਨਹੀਂ ਨਾਲੇ ਬੜਿਆ ਫੋਨ। hundred metre Paris women Olympics.
ਮੈਨੂੰ ਤਾਂ ਬੜੀ ਘੈਂਟ ਲੱਗਦੀ ਆ, ਮੇਕਅਪ ਕਰਕੇ ਉਤਰਦੇ ਆ ਗਰਾਊਂਡ 'ਚ ਐਨ।
ਨਾ ਉਹ ਏਡੇ ਏਡੇ ਨੇ।
ਉਹ ਤਾਂ ਠੀਕ ਆ ਤੁਹਾਨੂੰ।
ਹਾਂ, ਭੱਜਦੀ ਤਾਂ ਨਹੀਂ ਕਿਵੇਂ ਉਹ, ਨਹੀਂ ਆਪਾਂ ਤਾਂ ਮੁੱਠੇ ਬੰਦ ਕਰ ਲਈਏ।
ਸਿਰੇ ਸਿਰੇ ਜਾ ਕੇ ਤਾਂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸ਼ਾਬਾਸ਼ ਵੀ ਮੁੰਡਿਓ, ਸ਼ਾਬਾਸ਼। ਗੁੱਡ ਕੋਚ ਸਾਹਿਬ, ਵੈਰੀ ਗੁੱਡ।
ਮੇਰੀ ਬਣਾਉਂਦੀ ਯਾਰ, ਹੁਣ ਹੁਣ ਗਲਤ ਬਣਾਉਂਦਾ।
ਮੈਂ ਨਹੀਂ ਅੰਗੂਠਾ ਖੜਾ ਕੀਤਾ ਸੀਗਾ।
ਆਜੋ ਆਜੋ, ਪੈਰ ਦਾ ਖੜਾ ਕਰਦੇ ਨਾਲ ਗੂਠਾ। ਅੱਗੇ ਜਾ ਕੋਚ ਸਾਹਿਬ ਰਹਿ ਗਏ,
ਦੇਖੇ ਕਿਤੇ ਗਿਰਦੇ ਹੀ ਆਵੇਂ ਕਿਤੇ।
ਮੇਰਾ ਪਿੱਛੇ ਕਰਤਾ। ਇੱਕ ਮਿੰਟ। ਤੇ ਸਾਡੇ ਕੋਚ ਸਾਹਿਬ
ਹਾਂ, ਕੋਈ ਨਾ, ਦੋ ਆ ਵੀਰੇ, ਆਪਾਂ ਤਾਂ ਚੇਲੇ ਆ ਤੇਰੇ।
ਨਾਲੇ ਸਾਨੂੰ ਮੋਟੀਵੇਟ ਕਰੀ ਜਾਂਦੇ ਨੇ, ਨਾਲੇ ਸਾਨੂੰ ਗਾਲਾਂ ਕੱਢੀ ਜਾਂਦੇ ਨੇ।
ਹਾਂ ਹਾਂ, ਉਹ ਕਿੱਥੇ
ਆਜੋ ਵੀ ਆਜੋ,
ਸ਼ਾਬਾਸ਼ ਸ਼ੇਰਾ।
ਆਜੋ ਵੀ ਆਜੋ। ਗੁਰਦੁਆਰਾ ਸਾਹਿਬ ਕਹਿੰਦੇ ਨੇ ਰੋਕਣ ਨੂੰ ਹੁਣ ਆਲੋਵਾਲ
ਕਹਿੰਦਾ ਵਾਸਨਾ ਦਰਦੀ ਆਵੇ, ਤਿਆਰ ਹੋ ਗਿਆ।
ਹੈ।
ਉਹ ਗੱਲ ਹੈ ਜੀ, ਵਾਸਨਾ ਆ ਰਹੀ ਹੈ।
ਦੇਖੋ ਹੁਣ ਕੀ ਕਰਦੇ ਨੇ। ਲਓ ਜੀ, ਗੁਰਦੁਆਰਾ ਸਾਹਿਬ ਆ ਗਏ। ਇੰਡੀਕੇਟਰ ਲਾ ਲਓ ਬਈ। ਇੰਨੇ ਪੱਕੇ ਸ਼ਰਧਾਲੂ ਦੇ ਲਾ ਦਰਬਾਰ ਸਾਹਿਬ ਵੱਲ ਨਹੀਂ ਜਾਂਦੇ, ਸਿੱਧੇ ਲੰਗਰ ਚੋਂ
ਪਤਾ ਖਾਲਸੇ ਨੂੰ।
ਹੈ। ਲਓ ਜੀ,
ਲੰਗਰ ਲੰਗਰ ਖਾਣੀ ਪਹੁੰਚ ਆ ਗਈ।
ਆ ਦਰਬਾਰ ਸਾਹਿਬ ਨਹੀਂ ਜਾਂਦੇ, ਸਿੱਧੇ ਲੰਗਰ ਵਾਲੇ ਪਾਸੇ।
ਅੰਨ ਦੇ ਦੋ ਇਹਨਾਂ ਨੂੰ ਟੈਗ ਦੇ ਦਿੱਤੇ, ਇੱਕ ਤਾਂ ਲੰਗਰ ਖਾਣੀ ਫੌਜ, ਇੱਕ ਅੰਨ ਦੇ ਬੈਰੀ।
ਹਾਂ, ਕੀ ਕਰਦਾ?
ਆ ਸੌ ਕਿਲੋਮੀਟਰ ਬਾਅਦ ਤੋਂ ਤਾਂ ਲੋੜ ਪੈਂਦੀ ਆ ਉਹਦੀ ਐਨਰਜੀ ਦੀ। ਉਹ ਸਭ ਆ ਗਿਆ ਲੰਗਰ। ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਿੱਸੇ ਪ੍ਰਸਾਦਿਆਂ ਨਾਲ ਦੋ ਦੋ ਰੋਟੀ, ਲੱਸੀ ਨਾਲ ਦੋ ਦੋ ਮਿੱਸੇ ਪ੍ਰਸਾਦੇ ਛਕ ਕੇ ਆ ਤੁਰ ਪਏ ਪੇਂਡੂ ਸਾਈਕਲਿਸਟ।
ਹੋਰ ਸਾਹਿਬ, ਕੋਈ ਗੱਲਬਾਤ?
ਅੱਜ ਐਵੇਂ ਕਰਦੇ ਰਹੋ ਜੀ ਤੁਸੀਂ ਤੁਸੀਂ ਵੀਡੀਓ ਬਣਾ ਦਿੰਦੇ ਹੋ, ਦਰਸ਼ਨ ਮੇਲਾ ਹੋ ਜਾਂਦਾ, ਲੰਗਰ ਪ੍ਰਸ਼ਾਦੇ ਛਕ ਲਏ।
ਉਹ ਪਹਿਲਾਂ ਹੋ ਗਈ।
ਪੰਜਾਹ ਕਿਲੋਮੀਟਰ ਹੋ ਗਿਆ, ਸੱਠ ਹੋ ਜਾਣਾ।
ਬਸ ਠੀਕ ਹੈ। ਆਜੋ ਮੁੰਡੇ ਵਗੈਰਾ ਪਿੱਛੇ।
ਪਹਿਲਾਂ ਗੱਲਬਾਤ ਹੋਈ ਸੀ ਵੀ ਪਰਮਿੰਦਰ ਫੇਰ ਪਿੱਛੇ ਰਹਿ ਗਿਆ, ਪਰ ਮਤਲਬ ਕੁਝ ਵੀ ਕਹਿਣ ਤੋਂ ਟਲ ਗਏ ਕਿਉਂਕਿ ਹੱਥ 'ਚ ਮੋਬਾਈਲ ਦੇਖਿਆ ਤੇ ਫਿਰ ਕਹਿੰਦੇ ਨੇ
ਅੱਛਾ, ਵੀ ਆ ਰਿਹਾ ਨੇੜੇ ਹੀ।
ਬੰਦਾ ਯਾਦਾਂ ਇਕੱਠੀਆਂ ਕਰ ਰਿਹਾ।
ਠੀਕ ਹੈ, ਠੀਕ ਹੈ।
ਹਾਂ।
ਨਹੀਂ ਮੁਕਾਬਲਾ ਕੋਚ ਸਾਹਿਬ ਦਾ, ਛੇ ਕਿਲੋਮੀਟਰ ਲੱਗ ਗਏ ਪੂਰਾ। ਹੁਣ ਅਗਲਾ ਤਿੰਨ ਵੀ ਕਹਿੰਦਾ ਮੈਂ ਪੂਰਾ ਕਰੂੰਗਾ। ਭਾਦਸੋਂ ਤੱਕ ਕਹਿੰਦੇ ਮੈਂ ਹੀ ਚੱਲੂੰਗਾ, ਉਹਦਾ ਪਿੱਛੇ ਆਈ ਜਾਓ। ਹੁਣ ਜੀਪਾਂ ਆ ਗਈਆਂ ਬਾਹਰ ਸਭ ਦੀਆਂ। ਕਾਕੇ ਜੀਪ ਤਾਂ ਨਹੀਂ ਆਈ ਬਾਹਰ?
ਨਹੀਂ, ਹਜੇ ਨਹੀਂ।
ਬਾਈ ਨੇ ਪੈਰ ਦੱਬਣਾ ਸ਼ੁਰੂ ਕਰਤਾ। ਕ੍ਰੈਡਿਟ ਕਾਰਡ ਵਾਲੇ ਸਵੇਰੇ ਹੀ ਕੱਢ ਲੈਂਦੇ ਨੇ ਪੈਸੇ। ਓਕੇ ਮੈਨੇਜਰ ਸਾਹਿਬ, ਓਕੇ। ਇਹ ਕਿਹੜੀ ਲੋੜ ਦੇਖ ਲੱਦੀ ਜਾਂਦੇ ਨੇ। ਬੜਾ ਰੇਡੀਓ ਬਣਾਈ ਵੀ ਆ ਸਕੂਟਰੀ ਦੀ। ਲੈ ਭਾਈ, ਪਾਲ ਤਾਂ ਕਰਤਾ ਪਿੰਡ ਉੱਪਰ ਦਾ ਐਨ ਜਮਾ ਘਰੇ।
ਆਇਆ ਹੁਣ ਦੁੱਧ ਪੀ ਕੇ ਪਈ।
ਨਾ ਨਾ, ਹਾਂਜੀ।
ਆ ਜਾ।
ਨਹੀਂ, ਕੀ ਹਾਲ ਆ ਮਹਾਰਾਜ? ਨਹੀਂ ਨਹੀਂ, ਲੇਟ ਹੋ ਜਾਂਗੇ। ਚਲੋ ਓਕੇ ਜੀ। ਗੁਰਦੁਆਰਾ।